ਅੱਜ ਅਸੀਂ ਬਹੁਤ ਬਹੁਤ ਧੰਨਵਾਦੀ ਹਾਂ ਸਰਦਾਰ ਭਗਵੰਤ ਸਿੰਘ ਜੀ ਮਾਨ, ਸੀਐਮ ਪੰਜਾਬ, ਸ਼੍ਰੀ ਕੇਜਰੀਵਾਲ ਸਾਹਿਬ, ਜਿਨ੍ਹਾਂ ਪ੍ਰਧਾਨ ਆਮ ਪਾਰਟੀ, ਜਿਨ੍ਹਾਂ ਨੇ ਸਰਦਾਰ ਹਰਮੀਤ ਸਿੰਘ ਸੰਧੂ ਨੂੰ ਹਲਕਾ ਇੰਚਾਰਜ ਤਰਨਤਾਰਨ ਲਾ ਕੇ ਉਹਨਾਂ ਨੂੰ ਮਾਣ ਬਖਸ਼ਿਆ। ਅਸੀਂ ਉਹਨਾਂ ਦੇ ਤਹਿ ਦਿਲ ਤੋਂ ਧੰਨਵਾਦੀ ਹਾਂ। ਜੋ ਸਰਦਾਰ ਕਸ਼ਮੀਰ ਸਿੰਘ ਜੀ ਸੋਹਲ, ਸਾਡੇ ਸਾਬਕਾ ਐਮਐਲਏ ਸਤਿਕਾਰਯੋਗ, ਜਿਹੜੇ ਪਿਛਲੇ ਦਿਨੀ ਲੋ- ਸਵਰਗਾਂ ਨੂੰ ਜਾ ਵਸ ਵਸੇ ਹੀ, ਉਹਨਾਂ ਦੀ ਕਮੀ ਤੇ ਪੂਰੀ ਕਦੀ ਨਹੀਂ ਹੋ ਸਕਦੀ, ਪਰ ਉਹਨਾਂ ਦੇ ਹੁਣ ਜਗ੍ਹਾ ਤੇ ਜਿਹੜਾ ਸਰਦਾਰ ਹਰਮੀਤ ਸਿੰਘ ਸੰਧੂ ਜੀ ਨੂੰ ਹਲਕਾ ਇੰਚਾਰਜ ਲਾਇਆ, ਤਾਂ ਕਿ ਜਿਹੜੇ ਕੰਮ ਸਰਦਾਰ ਕਸ਼ਮੀਰ ਸਿੰਘ ਜੀ ਸੋਹਲ ਨੇ ਸ਼ੁਰੂ ਕੀਤੇ ਸੀ, ਉਹਨਾਂ ਨੂੰ ਅੱਗੇ ਤੋਰਿਆ ਜਾ ਸਕੇ ਤੇ ਹਲਕੇ ਦੀਆਂ ਜਿਹੜੀਆਂ ਮੁਸ਼ਕਲਾਂ ਆ ਰਹੀਆਂ, ਉਹਨਾਂ ਨੂੰ ਦੂਰ ਕੀਤਾ ਜਾ ਸਕੇ। ਅਸੀਂ ਤਹਿ ਦਿਲ ਤੋਂ ਧੰਨਵਾਦੀ ਹਾਂ ਤੇ ਅਸੀਂ ਧੰਨਵਾਦੀ ਹਾਂ ਹਲਕਾ ਸਾਰੇ ਨਗਰ ਨਗਰ ਵਾਸੀਆਂ ਦੇ, ਹਲਕਾ ਵਾਸੀਆਂ ਦੇ, ਜਿਨ੍ਹਾਂ ਨੇ ਬੜੇ ਪੰਝੀਆਂ ਸਾਲਾਂ ਤੋਂ ਸਰਦਾਰ ਹਰਮੀਤ ਸਿੰਘ ਸੰਧੂ ਨੂੰ ਦਿਲੋਂ ਪਿਆਰ ਕਰਦੇ ਪਏ ਆ। ਉਹ ਜਿਹੜਾ ਪਿਆਰ ਆ, ਉਹ ਅੱਗੇ ਤੋਂ ਵੀ ਉਹਨਾਂ ਦੇ ਉਮੀਦ ਕਰਦੇ ਆ ਕਿ ਇਸ ਤਰ੍ਹਾਂ ਹੀ ਉਹਨਾਂ ਦੇ ਸਿਰ ਤੇ ਆਪਣਾ ਹੱਥ ਰੱਖਣਗੇ ਤੇ ਬਹੁਤ ਜ਼ਿਆਦੀਆਂ ਬੁਲੰਦੀਆਂ ਤੇ ਪਹੁੰਚਾ ਕੇ ਆਪਣੀ ਨੁਮਾਇੰਦਗੀ ਜਿਹੜੀ ਆ ਸਰਦਾਰ ਹਰਮੀਤ ਸਿੰਘ ਸੰਧੂ ਨੂੰ ਦੇਣਗੇ। ਬਹੁਤ ਬਹੁਤ ਤੁਹਾਡਾ ਧੰਨਵਾਦ ਤੇ ਅੱਜ ਇੱਕ ਵਾਰ ਤੋਂ ਫੇਰ ਅਸੀਂ ਸਰਦਾਰ ਭਗਵੰਤ ਸਿੰਘ ਜੀ ਮਾਨ ਅਤੇ ਸਰਦਾਰ ਸ਼੍ਰੀ ਕੇਜਰੀਵਾਲ ਸਾਹਿਬ ਦਾ ਤਹਿ ਦਿਲ ਤੋਂ ਧੰਨਵਾਦੀ ਹਾਂ। ਬਹੁਤ ਬਹੁਤ ਧੰਨਵਾਦ।
ਸਭ ਤੋਂ ਪਹਿਲਾਂ ਮੈਂ ਧੰਨਵਾਦੀ ਹਾਂ ਆਮ ਆਦਮੀ ਪਾਰਟੀ ਦੇ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ ਦਾ। ਮੈਂ ਧੰਨਵਾਦੀ ਹਾਂ ਸੀਐਮ ਭਗਵੰਤ ਮਾਨ ਪ- ਪੰਜਾਬ ਦਾ। ਮੈਂ ਧੰਨਵਾਦੀ ਹਾਂ ਅਮਨ ਅਰੋੜਾ ਜੀ, ਪ੍ਰਧਾਨ ਆਮ ਆਦਮੀ ਪਾਰਟੀ ਪੰਜਾਬ ਦਾ, ਜਿਨ੍ਹਾਂ ਨੇ ਅੱਜ ਇੱਕ ਸੱਚੇ ਸੁੱਚੇ ਨੂੰ ਲੀਡਰ ਨੂੰ ਇਹ ਤਰਨਤਾਰਨ ਦੀ ਕਮਾਂਡ ਦੇ ਕੇ ਤਰਨਤਾਰਨ ਵਾਸੀਆਂ ਦਾ, ਹਲਕਾ ਵਾਸੀਆਂ ਦਾ ਜਿੱਤ ਦਿਲ ਜਿੱਤ ਲਿਆ ਵਾ। ਹਰਮੀਤ ਸਿੰਘ ਸੰਧੂ ਨੇ ਜਦੋਂ ਦਾ ਤਰਨਤਾਰਨ ਤੇ ਵਿਕਾਸ ਕਰਾਇਆ ਵਾ, ਲੋਕ ਉਹਨਾਂ ਨੂੰ ਉਸੇ ਤਰ੍ਹਾਂ ਪਿਆਰ ਕਰ ਰਹੇ ਆ ਜਿਵੇਂ ਕਿ ਇੱਕ ਆਮ ਆਦਮੀ ਪਾਰਟੀ ਬੰਦੇ ਨੂੰ ਪਿਆਰ ਕਰਦੀ ਹੈ, ਉਸੇ ਤਰ੍ਹਾਂ ਹੀ ਪਿਆਰ ਕਰਦੇ ਆ। ਤੇ ਹੁਣ ਇੱਕ ਇਤਿਹਾਸ ਪੈਦਾ ਹੋਊਗਾ, ਹੁਣ ਇਹ ਇਤਿਹਾਸ ਪੈਦਾ ਹੋਊਗਾ ਕਿ ਆਮ ਆਦਮੀ ਪਾਰਟੀ ਸਰਦਾਰ ਹਰਮੀਤ ਸਿੰਘ ਸੰਧੂ ਤਰਨਤਾਰਨ ਹਲਕੇ ਦੇ ਵਿੱਚੋਂ ਵੱਡੀ ਲੀਡ ਨਾਲ ਜਿੱਤ ਪ੍ਰਾਪਤ ਕਰਨਗੇ। ਤੇ ਜਿਹੜੇ ਆਮ ਆਦਮੀ ਪਾਰਟੀ ਦੇ ਸਾਡੇ ਵਰਕਰ ਸਾਹਿਬਾਨ ਆ ਜਾਂ ਲੀਡਰ ਸਾਹਿਬਾਨ ਆ, ਅਸੀਂ ਉਹਨਾਂ ਨੂੰ ਬੇਨਤੀ ਕਰਦੇ ਆ ਕਿ ਹਰਮੀਤ ਸਿੰਘ ਸੰਧੂ ਤੁਹਾਡਾ ਤੁਹਾਡਾ ਆਪਣਾ ਵਾ, ਆਓ ਰਲ ਕੇ ਚੱਲੀਏ ਤੇ ਇਹਨਾਂ ਨੂੰ ਵੱਡੀ ਜਿੱਤ ਦਵਾ ਕੇ ਤੇ ਤਰਨਤਾਰਨ ਦਾ ਵਿਕਾਸ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਰ੍ਹਾਂ ਤਰ੍ਹਾਂ ਦੇ ਜਿਹੜੇ ਕਿਆਸਰਾਈਆਂ ਲਗਾਈਆਂ ਜਾ ਰਹੀਆਂ ਸੀ, ਉਹਨਾਂ ਦੇ ਸੰਬੰਧ 'ਚ ਕੀ ਜਵਾਬ ਦੇਣਾ ਚਾਹੋਗੇ?
ਜਿਹੜੇ ਬੰਦੇ ਨੇ ਕਿਆਸ, ਵੇਖੋ ਜੀ, ਟਿਕਟ ਲੈਣ ਦਾ ਸਾਰੇ ਬੰਦੇ ਨੂੰ ਹੱਕ ਆ ਤੇ ਬੇਨਤੀਆਂ ਕਰਨ ਦਾ ਵੀ ਹੱਕ ਆ। ਉਹ ਹੁਣ ਪਰ ਜਦੋਂ ਸ਼੍ਰੀ ਅਰਵਿੰਦ ਕੇਜਰੀਵਾਲ ਨੇ, ਭਗਵੰਤ ਮਾਨ ਜੀ ਨੇ, ਅਰੋੜਾ ਸਾਹਿਬ ਜੀ ਨੇ ਇਹ ਜ਼ਿੰਮੇਵਾਰੀ ਸਰਦਾਰ ਹਰਮੀਤ ਸਿੰਘ ਨੂੰ ਸੰਧੂ ਸਾਹਿਬ ਨੂੰ ਦਿੱਤੀ ਆ। ਹੁਣ ਤੁਸੀਂ ਤਗੜੇ ਹੋ ਕੇ, ਉਹਨਾਂ ਨੂੰ ਵੀ ਬੇਨਤੀ ਕਰ ਰਹੇ, ਸਾਥ ਇਕੱਠੇ ਹੋ ਕੇ ਲੜੇ ਲੜਾਈ ਲੜੀਏ ਤੇ ਆਪਾਂ ਤਰਨ ਤਾਰਨ ਦਾ ਭਲਾ ਤੇ ਵਿਕਾਸ ਕਰਾਈਏ।
ਤੰਜ ਤੰਜ ਕੱਸਣ ਵਾਲਿਆਂ ਨੂੰ ਕੀ ਕਹਿਣਾ ਚਾਹੋਗੇ?
ਸਮਰਥਨ ਨਹੀਂ ਦੇਵਾਂਗੇ, ਅਸੀਂ ਆਜ਼ਾਦ ਲੜਾਂਗੇ ਜੀ, ਜੇ ਹਰਮੀਤ ਸਿੰਘ ਸੰਧੂ ਸਾਹਿਬ ਨੂੰ ਟਿਕਟ ਦਿੱਤੀ ਜਾਂਦੀ ਹੈ।
ਮੈਂ ਕਿਸੇ ਨੂੰ ਡੱਕ ਨਹੀਂ ਸਕਦਾ ਜੀ, ਇਲੈਕਸ਼ਨ ਲੜਨ ਤੋਂ ਕਿਸੇ ਨੂੰ ਨਹੀਂ ਆਪਾਂ ਡੱਕ ਸਕਦੇ, ਪਰ ਇਹ ਆ ਕਿ ਤਰਨਤਾਰਨ ਦੀ ਜਨਤਾ ਬੜੀ ਸਿਆਣੀ ਆ, ਉਹਨਾਂ ਨੇ ਜਵਾਬ ਉਹਨਾਂ ਨੂੰ ਉਸੇ ਵੋਟਾਂ ਦੇ ਹਿਸਾਬ ਨਾਲ ਦੇ ਦੇਣਾ। ਹੁਣ ਮੈਂ ਕਿਸੇ ਨੂੰ ਮਾੜਾ ਤਾਂ ਨਹੀਂ ਕਹਿੰਦਾ, ਪਰ ਉਹਨਾਂ ਨੇ ਐਮਸੀ ਖਿਲਾਰ ਕੇ ਵੇਖ ਲਿਆ, ਜੇ ਕੰਮ ਕੀਤਾ ਹੁੰਦਾ ਤੇ ਅੱਜ ਸ਼ਹਿਰ ਦੇ ਐਮਸੀਆਂ ਦੀ ਹਾਲਾਤ ਹੋਰ ਹੋਣੇ। ਪਰ ਇਹ ਵੇਖ ਲਓ ਕਿ ਮੌਜੂਦਾ ਸਰਦਾਰ ਕਸ਼ਮੀਰ ਸਿੰਘ ਸੰਧੂ, ਕਸ਼ਮੀਰ ਸਿੰਘ ਜੀ ਸੋਹਲ ਸਾਹਿਬ, ਉਹ ਗੁਜ਼ਰ ਗਏ ਆ, ਉਹਨਾਂ ਦਾ ਬੜਾ ਅਫਸੋਸ ਆ, ਪਰ ਇੱਥੋਂ ਤੱਕ ਕਿ ਜਨਤਾ ਨੇ ਸਹਿਯੋਗ ਜਿਹੜਾ ਸਾਨੂੰ ਦਿੱਤਾ ਸੀ, ਅਸੀਂ ਜਨਤਾ ਦੇ ਧੰਨਵਾਦੀ, ਜਨਤਾ ਸਾਡੇ ਨਾਲ ਆ।
ਓਕੇ ਜੀ, ਓਕੇ।